ਲਓ ਜੀ ਦੋਸਤੋ, ਅੱਜ ਆਪਾਂ ਪੁਸ਼ਕਰ ਪਹੁੰਚ ਚੁੱਕੇ ਹਾਂ ਤੇ ਇਸ ਟਾਈਮ ਆਪਾਂ ਪੁਸ਼ਕਰ ਦੀ ਝੀਲ, ਉਸ ਦੇ ਕਿਨਾਰੇ ਤੇ ਆ। ਪੁਸ਼ਕਰ ਘਾਟ ਵੀ ਕਿਹਾ ਜਾਂਦਾ ਹੈ। ਇਸ ਘਾਟ ਦੇ ਆਲੇ ਦੁਆਲੇ 52 ਘਾਟ ਬਣੇ ਹੋਏ ਆ, ਜਿਸ ਤਰ੍ਹਾਂ ਜੈਪੁਰ ਘਾਟ, ਗਊ ਘਾਟ, ਅਲੱਗ-ਅਲੱਗ ਇਸ ਤਰ੍ਹਾਂ ਬਰਾਹ ਘਾਟ। ਆਪਾਂ ਦੇਖਦੇ ਆਂ, ਘੁੰਮਦੇ ਆਂ, ਨਾਲੇ ਅਸੀਂ ਆਪ ਦੇਖਦੇ ਆਂ, ਨਾਲੇ ਤੁਹਾਨੂੰ ਦਿਖਾਉਂਦੇ ਆਂ ਜੀ। ਬਣੇ ਰਹੋ ਸਾਡੇ ਨਾਲ। ਚਲੋ ਆਪਾਂ ਥੱਲੇ ਇੱਕ ਪੰਛੀ ਝਾਤ ਮਾਰਦੇ ਆਂ ਜੀ। ਇਸ ਪੁਸ਼ਕਰ ਘਾਟ ਦੇ ਬਿਲਕੁਲ ਕਿਨਾਰੇ ਤੇ ਪੰਛੀ ਕਬੂਤਰਾਂ ਦਾ ਜਮਾਵਾੜਾ, ਲੋਕ ਚੋਗਾ ਪਾ ਰਹੇ ਆ। ਬਹੁਤ ਸੋਹਣੇ ਲੱਗ ਰਹੇ ਆ ਜੀ ਕਬੂਤਰ। ਚਲੋ ਆਪਾਂ ਅੱਗੇ ਚੱਲਦੇ ਹਾਂ ਜੀ। ਇਸ ਪੁਸ਼ਕਰ ਲੇਕ ਝੀਲ ਦੇ ਆਲੇ ਦੁਆਲੇ ਸਾਰੇ ਹੀ ਘਾਟ ਬਣੇ ਹੋਏ ਆ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸ ਚੁੱਕਿਆ ਹਾਂ। ਸੋ ਇਸ ਘਾਟ ਤੇ ਲੋਕ ਆਉਂਦੇ ਆ ਜੀ, ਔਰ ਇਸ ਦਾ ਦੂਸਰੇ ਪਾਸੇ ਚਾਰ ਚੁਫੇਰੇ ਹੀ ਬਾਜ਼ਾਰ ਹੈ। ਹਰ ਇੱਕ ਘਾਟ ਦਾ ਗੇਟ ਬਾਜ਼ਾਰ ਦੇ ਵਿੱਚ ਖੁੱਲ੍ਹਦਾ ਹੈ। ਲੋਕ ਬੜੀ ਦੂਰੋਂ ਦੂਰੋਂ ਆਉਂਦੇ ਆ ਇੱਥੇ ਦਰਸ਼ਨ ਕਰਨ ਤੇ ਹਰ ਘਾਟ ਦੇ ਉੱਪਰ ਜਾਂ ਅਲੱਗ-ਅਲੱਗ ਹਿੰਦੂ ਧਰਮ ਦੇ ਮੁਤਾਬਕ ਜੋ ਵੀ ਇਹਨਾਂ ਦੀ ਮਾਨਤਾ ਮਨੌਤ ਹੈ, ਸੋ ਘਾਟ ਦੇ ਉੱਪਰ ਉਹ ਇਸ਼ਨਾਨ ਕਰਦੇ ਹਨ। ਕਿਹਾ ਗਿਆ ਹੈ ਕਿ ਜੋ ਵੀ ਇਸ ਪੁਸ਼ਕਰ ਦੀ ਝੀਲ ਦੇ ਵਿੱਚ, ਜਾਂ ਕਹਿ ਦਈਏ ਕਿ ਇਹ ਇੱਕ ਕਿਸਮ ਦਾ ਸਰੋਵਰ ਹੀ ਹੈ, ਜੋ ਵੀ ਇਹਦੇ ਵਿੱਚ ਸ਼ਰਧਾ ਨਾਲ ਇਸ਼ਨਾਨ ਕਰਦਾ ਹੈ ਤਾਂ ਉਸ ਦੇ ਸਾਰੇ ਪਾਪ ਦਲਿੱਦਰ ਕੱਟੇ ਜਾਂਦੇ ਹਨ। ਸੋ ਅੱਜ ਆਪਾਂ ਆਏ ਸੀ, ਆਪਾਂ ਵੀ ਸੋਚਿਆ ਕਿ ਇਸ ਦਾ ਦਰਸ਼ਨ ਕਰਨਾ ਤਾਂ ਬਣਦਾ ਹੈ। 52 ਘਾਟ ਹਨ। 52 ਘਾਟਾਂ ਦੇ ਵਿੱਚੋਂ ਇੱਕ ਘਾਟ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦੇ ਵਿੱਚ ਵੀ ਬਣਾਇਆ ਗਿਆ ਹੈ, ਜਿਸ ਦਾ ਨਾਂ ਗੋਬਿੰਦ ਘਾਟ ਹੈ। ਆਪਾਂ ਉਸ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਮੰਦਰ ਹੀ ਸਾਰੇ ਮੰਦਰ ਹਨ। ਆਪਾਂ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਬ੍ਰਹਮਾ ਜੀ ਦਾ ਮੰਦਰ ਵੀ ਹੈ ਜੀ ਇੱਥੇ, ਉਹ ਵੀ ਇਹਦੇ ਕਿਨਾਰੇ ਤੇ ਹੀ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਵੀ ਇੱਥੇ ਆਏ ਹਨ। ਗੁਰੂ ਨਾਨਕ ਦੇਵ ਜੀ ਵੀ, ਉਹਨਾਂ ਦੀ ਵੀ ਚਰਨ ਛੋਹ ਪ੍ਰਾਪਤ ਹੈ। ਸੋ ਆਪਾਂ ਅੱਗੇ ਦੇਖਦੇ ਹਾਂ ਆਪਣੇ ਗੁਰੂ ਸਾਹਿਬਾਨਾਂ ਦਾ ਜੋ ਵੀ ਜਗ੍ਹਾ ਨਿਸ਼ਾਨੀ ਬਣੀ ਹੋਈ, ਸੋ ਆਪਾਂ ਤੁਹਾਨੂੰ ਐਕਸਪਲੋਰ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸੋ ਬਣੇ ਰਹਿਣਾ ਜੀ। ਚਲੋ ਚੱਲਦੇ ਹਾਂ ਜੀ ਆਪਾਂ ਅੱਗੇ ਨੂੰ। ਦੂਰ ਤੱਕ ਬਹੁਤ ਸ਼ਾਂਤ ਪਾਣੀ। ਦੂਰ ਤੱਕ ਸਾਰੇ ਹੀ ਇਸ ਝੀਲ ਦੇ ਆਲੇ ਦੁਆਲੇ ਸਾਰੇ ਹੀ ਮੰਦਰ ਬਣੇ ਹੋਏ ਹਨ। ਸੋ ਇੱਕ ਪੰਛੀ ਝਾਤ ਆਪਾਂ ਮਾਰ ਰਹੇ ਹਾਂ। ਇਸ ਨੂੰ ਪੁਸ਼ਕਰ ਘਾਟ ਕਿਹਾ ਜਾਂਦਾ ਹੈ ਜੀ, ਔਰ ਇਹਦੇ ਆਲੇ ਦੁਆਲੇ ਸ਼ਹਿਰਾਂ ਦੇ ਨਾਮ ਤੇ ਕਾਫੀ ਘਾਟ ਬਣੇ ਹੋਏ ਆ। ਜਿਸ ਤਰ੍ਹਾਂ ਇਹ ਸਾਹਮਣੇ ਲਿਖਿਆ ਹੈ ਜੀ, ਗਵਾਲੀਅਰ ਘਾਟ। ਸੋ ਇਹ ਸਾਰੀਆਂ ਘਾਟਾਂ ਦੇ ਰਸਤੇ ਇਸ ਘਾਟ ਦੇ ਉੱਪਰ ਹੀ ਖੁੱਲ੍ਹਦੇ ਹਨ। ਇਹ ਅੱਗੇ ਆ ਗਈ ਜੀ ਇੰਦਰ ਘਾਟ। ਔਰ ਇਸ ਤੋਂ ਥੋੜ੍ਹਾ ਹੀ ਅੱਗੇ ਜਾਈਏ ਤਾਂ ਅੱਗੇ ਆ ਜਾਂਦਾ ਹੈ ਜੀ ਚੰਦਰ ਘਾਟ। ਇਹ ਚੰਦਰ ਘਾਟ ਹੈ ਜੀ, ਇਹ ਬਣੀ ਹੋਈ ਹੈ।
ਇਸ ਤੋਂ ਅੱਗੇ ਜਾਈਏ ਤਾਂ ਇੱਧਰ ਆ ਜਾਂਦਾ ਜੀ 108 ਮਹਾਦੇਵ ਘਾਟ। ਇਹ 108 ਮਹਾਦੇਵ ਘਾਟ ਹੈ ਜੀ। ਹਾਂ, ਹਰ ਇੱਕ ਘਾਟ ਤੇ ਮੰਦਿਰ ਬਣਿਆ ਹੋਇਆ ਹੈ। ਇਹ ਤਾਂ ਸੇਮ ਹੀ ਆ ਉਹ ਮਹਾਦੇਵ ਘਾਟ। ਆਹ ਹੈ ਜੀ ਬੰਸੀ ਘਾਟ। ਇਹ ਹੈ ਜੀ ਬੰਸੀ ਘਾਟ। ਇੱਧਰ ਵੀ ਮੇਨ ਐਂਟਰੀ ਹੈ, ਇੱਧਰ ਆ ਕੇ ਵੀ ਹੈ ਜੀ ਐਂਟਰੈਂਸ ਆ। ਇਹ ਹੈ ਜੀ ਬਰਾਹ ਘਾਟ। ਇਹ ਸਾਰੀ ਘਾਟਾਂ ਬਣੀਆਂ ਹੋਈਆਂ ਹੈ।
ਯਾਦਗਿਰੀ।
ਹਾਂਜੀ ਦੋਸਤੋ, ਆਪਾਂ ਆਏ ਆ ਇੱਥੇ ਪੁਸ਼ਕਰ ਘਾਟ ਦੇ ਕਿਨਾਰੇ ਤੇ।
ਗਊ ਘਾਟ ਤੇ।
ਤੇ ਇੱਥੇ ਗੁਰੂ ਗੋਬਿੰਦ ਸਿੰਘ ਦੀ ਆਗਮਨ ਦੀ ਯਾਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਘਾਟ ਬਣਿਆ ਹੋਇਆ ਹੈ।
ਗੋਪੇਸ਼ਵਰ ਮਹਾਦੇਵ।
ਲੇਕਿਨ ਹੁਣ ਉਸ ਦਾ ਨਾਮ ਬਦਲ ਕੇ ਗੋਪੇਸ਼ਵਰ ਮਹਾਦੇਵ ਕਰ ਦਿੱਤਾ ਗਿਆ ਹੈ, ਕਿਉਂਕਿ ਆਪਣੇ ਗੁਰੂਆਂ ਦੀ ਵਿਰਾਸਤ ਪਰ ਇੱਥੇ ਕੋਈ ਸਾਂਭਣ ਵਾਲਾ ਹੀ ਨਹੀਂ ਹੈ। ਸੋ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਾਉਂਦਿਆਂ ਹੋਇਆਂ ਇਹ ਇੱਥੇ ਗੁਰੂ ਗੋਬਿੰਦ ਸਿੰਘ ਦੀ ਯਾਦ ਦੇ ਵਿੱਚ ਹੁਣ ਵੀ ਇਹ ਪੁਸ਼ਕਰ ਘਾਟ ਦੇ ਬਿਲਕੁਲ ਸਰੋਵਰ ਦੇ ਉੱਪਰ ਜਿੱਥੇ ਗਊ ਘਾਟ ਹੈ, ਤਾਂ ਗਊ ਘਾਟ ਇਸ ਦਾ ਨਾਮ ਹੁਣ ਗੋਪੇਸ਼ਵਰ ਮਹਾਦੇਵ ਕਰ ਦਿੱਤਾ ਗਿਆ, ਪਰ ਉੱਪਰ ਗੁਰੂ ਗੋਬਿੰਦ ਸਿੰਘ ਜੀ ਘਾਟ ਦਾ ਹਜੇ ਵੀ ਨਿਸ਼ਾਨੀ ਮੌਜੂਦ ਹੈ ਜੀ। ਸੋ ਕਦੇ ਵੀ ਇੱਥੇ ਪੁਸ਼ਕਰ ਆਓ ਤਾਂ ਸਾਰੇ ਦਰਸ਼ਨ ਕਰਕੇ ਜ਼ਰੂਰ ਜਾਇਆ ਕਰੋ। ਆਪਣੇ ਗੁਰੂ ਸਾਹਿਬਾਂ ਦੀ ਨਿਸ਼ਾਨੀ ਹੈ ਜੀ ਇੱਥੇ ਚਰਨ ਛੋਹ ਪ੍ਰਾਪਤ।
ये बर्मा का
ਕਰਕੇ ਵੀ ਦਿਖਾ ਦਿੱਤਾ।
ਠੀਕ ਹੈ ਜੀ। ਹਾਂਜੀ ਦੋਸਤੋ, ਇਹ ਹੈ ਇੱਥੇ ਪੁਸ਼ਕਰ ਦਾ ਸਨਸੈਟ ਪੁਆਇੰਟ। ਇਸ ਟਾਈਮ ਤਾਂ ਖੈਰ ਦਿਨ ਦੇ 10 ਵੱਜ ਰਹੇ ਆ, ਪਰ ਸ਼ਾਮ ਦੇ ਟਾਈਮ ਤੇ ਜਦੋਂ ਸਨਸੈਟ ਹੁੰਦਾ ਤਾਂ ਬਹੁਤ ਜਮਾਵੜਾ ਇੱਥੇ ਹੁੰਦਾ, ਬਹੁਤ ਭੀੜ ਹੋ ਜਾਂਦੀ ਹੈ। ਸੋ ਸ਼ਾਮ ਦਾ ਨਜ਼ਾਰਾ ਕਹਿੰਦੇ ਦੇਖਣ ਵਾਲਾ ਹੀ ਹੁੰਦਾ ਹੈ। ਦੇਖਦੇ ਹਾਂ ਜੀ, ਜੇ ਤਾਂ ਆਪਾਂ ਸ਼ਾਮ ਤੱਕ ਰੁਕੇ ਤਾਂ ਫਿਰ ਤੁਹਾਨੂੰ ਉਹ ਨਜ਼ਾਰਾ ਜ਼ਰੂਰ ਦਿਖਾਵਾਂਗੇ, ਨਹੀਂ ਤਾਂ ਬਸ ਇਹ ਪੁਆਇੰਟ ਹੈ ਜਿੱਥੇ ਸਨਸੈਟ ਦੇ ਟਾਈਮ ਤੇ ਲੋਕ ਜਮ੍ਹਾਂ ਹੁੰਦੇ ਆ। ਇਸ ਦਾ ਦ੍ਰਿਸ਼ ਸ਼ਾਮ ਦੇ ਟਾਈਮ ਦਾ। ਸ਼ਾਮ ਦੇ ਟਾਈਮ ਦਾ ਦ੍ਰਿਸ਼ ਹੈ ਜੀ। क्या बात है, क्या बात है, क्या बात है, ਬੜੇ ਸੋਹਣੇ ਲੱਗ ਰਹੇ ਹੈ।
जैसे अपन खुश होए ना, ऐसा चीज नहीं है। ये क्या है? ये फिश?
ਇਹ ਹੈ ਜੀ ਪੁਸ਼ਕਰ ਘਾਟ ਦਾ ਦ੍ਰਿਸ਼। ਸ਼ਾਮ ਸਨਸੈਟ ਹੋਣ ਦਾ ਟਾਈਮ ਹੈ। ਕਬੂਤਰਾਂ ਤੇ ਉਡਾਰੀਆਂ ਅਤੇ ਫੋਰਨਰ ਧਿਆਨ ਦੇ ਵਿੱਚ ਬੈਠੇ ਹੋਏ। ਬਹੁਤ ਜ਼ਿਆਦਾ ਗੋਰੇ ਇੱਥੇ ਆਉਂਦੇ ਆ, ਧਿਆਨ ਦੇ ਵਿੱਚ ਬੈਠਦੇ ਆ ਜੀ। ਲਓ ਜੀ ਦੋਸਤੋ, ਸੂਰਜ ਭਾਈ ਸਾਹਿਬ ਹੁਣ ਬਿਲਕੁਲ ਡੁੱਬਣ ਵਾਲੇ ਆ ਤੇ ਸ਼ਾਮ ਦਾ ਨਜ਼ਾਰਾ ਹੈ ਜੀ। ਬਿਲਕੁਲ ਸ਼ਾਮ ਦਾ ਟਾਈਮ, ਸਨਸੈਟ ਹੋਣ ਹੀ ਵਾਲਾ ਹੈ ਜੀ। ਆਪਾਂ ਥੋੜ੍ਹਾ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਲਓ ਜੀ, ਇਹ ਸੂਰਜ ਦੇਵਤਾ ਜੀ ਦਾ ਝਾਕਾ ਬਾਕਾ। ਇਸ ਝਾਕੇ ਨੂੰ ਦੇਖਣ ਦੇ ਲਈ ਬਹੁਤ ਦੂਰੋਂ ਦੂਰੋਂ ਇੱਥੇ ਲੋਕ ਇਕੱਠੇ ਹੁੰਦੇ ਆ ਜੀ। ਲਓ।
ਲਓ ਜੀ, ਸੂਰਜ ਦੇਵਤਾ ਜੀ ਆਖਰੀ ਵਕਤ ਤੇ, ਡੁੱਬਣ ਦੇ ਆਖਰੀ ਵਕਤ ਤੇ। ਬਹੁਤ ਸੋਹਣਾ ਵਿਊ ਹੈ ਜੀ। ਇਧਰ ਪੁਸ਼ਕਰ ਘਾਟ ਦਾ ਨਜ਼ਾਰਾ ਤੇ ਇਧਰ ਸੂਰਜ ਦੇਵਤਾ ਜੀ ਦਾ ਡੁੱਬਣ ਦਾ ਟਾਈਮ। ਲਓ ਜੀ, ਸੂਰਜ ਦੇਵਤਾ ਜੀ ਬਿਲਕੁਲ ਡੁੱਬਣ ਦੇ ਕਿਨਾਰੇ ਤੇ ਅਤੇ ਸੂਰਜ ਦੇਵਤਾ ਜੀ ਨੂੰ ਦੇਖਣ ਵਾਸਤੇ ਇਕੱਠੀ ਹੋਈ ਭੀੜ, ਬਹੁਤ ਪਬਲਿਕ ਦੇਖਣ ਆਉਂਦੀ ਹੈ ਜੀ। ਸੋ ਸੂਰਜ ਦੇ ਡੁੱਬਣ ਦਾ ਬਿਲਕੁਲ ਆਖਰੀ ਟਾਈਮ, ਸੂਰਜ ਦੇਵਤਾ ਜੀ ਆਪਣੇ ਘਰ ਨੂੰ ਜਾ ਰਹੇ ਹਨ। ਸੋ ਝਾਕਾ ਬਾਕਾ ਬੜਾ ਸੋਹਣਾ ਲੱਗਦਾ ਹੈ ਜੀ। ਬਹੁਤ ਸੋਹਣਾ ਵਿਊ ਅਤੇ ਲੋਕਾਂ ਦੀ ਇਕੱਠੀ ਹੋਈ ਭੀੜ। ਸੂਰਜ ਦੇਵਤਾ ਦੇ ਡੁੱਬਣ ਦੀ ਉਡੀਕ ਦੇ ਵਿੱਚ ਲੋਕ। ਸੂਰਜ ਦੇਵਤਾ ਜੀ ਬਿਲਕੁਲ ਡੁੱਬਣ ਦੇ ਕਿਨਾਰੇ ਤੇ। ਸੋ ਬੜਾ ਹੀ ਰੋਮਾਂਚਕ ਜਿਹਾ ਲੱਗਦਾ ਹੈ। ਇੱਧਰ ਉੜਦੇ ਹੋਏ ਕਬੂਤਰ ਅਠਖੇਲੀਆਂ ਕਰ ਰਹੇ ਆ ਜੀ। ਬਹੁਤ ਬਹੁਤ ਸੋਹਣਾ ਵਿਊ। ਤੇ ਸੂਰਜ ਦੇਵਤਾ ਜੀ ਆਪਣੇ ਡੁੱਬਣ ਦੇ ਬਿਲਕੁਲ ਆਖਰੀ ਟਾਈਮ ਤੇ। ਲਓ ਜੀ ਦੋਸਤੋ, ਸੂਰਜ ਦੇਵਤਾ ਜੀ ਤਕਰੀਬਨ ਤਕਰੀਬਨ ਅਸਤ ਹੋ ਰਹੇ ਹਨ। ਤੇ ਆਪਾਂ ਵੀ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਇਸ ਵਲੌਗ ਨੂੰ ਖਤਮ ਕਰਨ ਦੀ ਇਜਾਜ਼ਤ ਦਿਓ ਜੀ। ਕੱਲ ਆਪਾਂ ਤੁਹਾਨੂੰ ਕਿਸੇ ਨਵੇਂ ਰਸਤਿਆਂ ਦੇ ਉੱਪਰ ਲੈ ਕੇ ਜਾਵਾਂਗੇ। ਪਰਮਾਤਮਾ ਦੀ ਕਿਰਪਾ ਹੋਈ ਤਾਂ ਕੱਲ ਆਪਾਂ ਹੋਰ ਨਵੀਂ ਰਾਹਾਂ ਤੇ ਚੱਲਾਂਗੇ ਅਤੇ ਤੁਹਾਨੂੰ ਵੀ ਸਫ਼ਰ ਦਾ ਆਨੰਦ ਦਿਖਾਵਾਂਗੇ ਜੀ। ਸੋ ਅੱਜ ਸਾਨੂੰ ਵਲੌਗ ਖਤਮ ਕਰਨ ਦੀ ਦਿਓ ਜੀ ਇਜਾਜ਼ਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।